ਵਾਹਿਗੁਰੂ ਜੀ, ਹਰ ਇੱਕ ਦੇ ਮਨ ਵਿੱਚ ਕਦੇ ਨਾ ਕਦੇ ਇਹ ਸਵਾਲ ਜ਼ਰੂਰ ਆਉਂਦਾ ਹੈ ਕਿ ਜੇ ਰੱਬ ਦੇ ਲੇਖੇ ਨੂੰ ਕਦੇ ਮਿਟਾਇਆ ਨਹੀਂ ਜਾ ਸਕਦਾ ਤਾਂ ਗੁਰੂ ਦੇ ਅੱਗੇ ਮੱਥਾ ਟੇਕਣ ਦਾ ਕੀ ਫਾਇਦਾ? ਕਾਜ਼ੀ ਸਲਾਦੀਨ ਨੇ ਵੀ ਦਸਵੇਂ ਪਾਤਸ਼ਾਹ ਸ੍ਰੀ gurugobindsinghji ਨੂੰ ਸ੍ਰੀ ਅਨੰਦਪੁਰ ਸਾਹਿਬ ਆ ਕੇ ਉਹ ਸਵਾਲ ਪੁੱਛਿਆ ਸੀ ਤੇ ਆਖਿਆ ਸੀ ਕਿ ਉੱਤਰ ਦਿਓ ਮਹਾਰਾਜ। ਉਹਨਾਂ ਨੇ ਉੱਤਰ ਦੇਣ ਵਾਸਤੇ ਇੱਕ ਮੋਹਰ ਮੰਗਵਾਈ। ਆਖਿਆ, ਕਾਜ਼ੀ ਜੀ, ਧਿਆਨ ਨਾਲ ਇਸ ਮੋਹਰ ਨੂੰ ਵੇਖੋ, ਇਹਦੇ ਉੱਪਰ ਲਿਖੇ ਹੋਏ ਜਿਹੜੇ ਅੱਖਰ ਨੇ ਉਹ ਪੁੱਠੇ ਨੇ, ਪਰ ਜਦੋਂ ਇਹ ਮੋਹਰ ਚੁੱਕ ਕੇ ਕਿਸੇ ਕਾਗਜ਼ ਦੇ ਉੱਪਰ ਲੱਗਦੀ ਹੈ ਤਾਂ ਇਹ ਲਿਖੇ ਹੋਏ ਅੱਖਰ ਸਿੱਧੇ ਹੋ ਜਾਂਦੇ ਆ। ਇਸੇ ਹੀ ਤਰ੍ਹਾਂ ਜਦੋਂ ਕੋਈ ਨਿਰਹੰਕਾਰ ਹੋ ਕੇ ਗੁਰੂ ਦੇ ਅੱਗੇ ਸ਼ੀਸ਼ ਨਿਵਾਉਂਦਾ ਹੈ, ਉਸ ਵਕਤ ਉਹਦੇ ਮੱਥੇ ਦੇ ਜਿਹੜੇ ਪੁੱਠੇ ਲੇਖ ਹੈ ਉਹ ਸਿੱਧੇ ਹੋ ਜਾਂਦੇ ਹਨ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਸਾਨੂੰ ਵੀ ਇਹ ਗੱਲ ਸਮਝ ਵਿੱਚ ਲੱਗ ਗਈ ਹੈ ਕਿ ਅਸੀਂ ਗੁਰੂ ਦੇ ਅੱਗੇ ਹੋ ਜਦੋਂ ਵੀ ਨਿਰਹੰਕਾਰ ਹੋ ਕੇ ਨਤਮਸਤਕ ਹੁੰਦੇ ਹਾਂ ਤਾਂ ਸਾਡੇ ਮੱਥੇ ਦੇ ਪੁੱਠੇ ਲੇਖ ਗੁਰੂ ਆਪੇ ਸਿੱਧੇ ਕਰ ਦਿੰਦਾ ਹੈ। ਇਸ ਲਈ ਵਾਹਿਗੁਰੂ ਜੀ, ਸਾਨੂੰ ਬਿਨਾਂ ਕਿਸੇ ਲਾਲਚ ਦੇ ਰੋਜ਼ਾਨਾ ਨਿਤਨੇਮ ਅਤੇ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਵਾਹਿਗੁਰੂ ਜੀ ਆਪੇ ਹਰ ਲੈਣਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।